ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹੁਣ ਆਪਾਂ ਲੱਗੇ ਹਾਂ ਜੀ ਅੱਜ ਬਣਾਉਣੇ ਗੋਲ ਗੱਪੇ। ਤੇ ਆਪਾਂ ਗੋਲ ਗੱਪਿਆਂ ਦੇ ਅੱਜ ਪਾਣੀ ਤਿਆਰ ਕਰਾਂਗੇ ਪੁਦੀਨੇ ਵਾਲਾ ਤੇ ਇਮਲੀ ਵਾਲਾ। ਆਪਾਂ ਇਮਲੀ ਕੱਢ ਲਈ, ਪੁਦੀਨਾ ਇਹ ਕੱਲ੍ਹ ਲੈ ਕੇ ਆਏ ਸੀਗੇ। ਤੇ ਹੁਣ ਇਮਲੀ ਨੂੰ ਆਪਾਂ ਗਰਮ ਪਾਣੀ ਵਿੱਚ ਭਿਉਂ ਕੇ ਰੱਖਾਂਗੇ 2 ਕੁ ਘੰਟੇ, ਤੇ ਓਨਾ ਚਿਰ ਆਪਾਂ ਦੂਸਰੇ ਕੰਮ ਕਰ ਲਾਂਗੇ। ਪੁਦੀਨੇ ਵਾਲੀ ਆਪਾਂ ਚਟਨੀ ਤਿਆਰ ਕਰ ਲਾਂਗੇ।
ਆਪਾਂ ਪਾ ਲਿਆ ਇਹਦੇ 'ਚ ਸਾਰਾ ਸਮਾਨ ਤੇ ਅੱਧਾ ਕੁ ਮੈਂ ਕਰ ਲਿਆ ਸੀਗਾ ਗ੍ਰੈਂਡ, ਉਦੋਂ ਫਿਰ ਮੈਨੂੰ ਯਾਦ ਆਇਆ। ਪੁਦੀਨਾ, ਹਰੀ ਮਿਰਚ, ਅਦਰਕ, ਬਾਕੀ ਜਿਹੜਾ ਮਿਰਚ ਮਸਾਲਾ, ਜੀਰਾ, ਅਜਵਾਇਣ, ਗਰਮ ਮਸਾਲਾ, ਕਾਲਾ ਨਮਕ। ਤੇ ਇਹ ਆਪਾਂ ਹੁਣ ਗ੍ਰੈਂਡ ਕਰਦੇ ਹਾਂ ਤੇ ਇਹਨੂੰ ਆਪਾਂ ਹੁਣ ਧਰਦੇ ਹਾਂ ਗੈਸ 'ਤੇ, ਕਿਉਂਕਿ ਇਹਨੂੰ ਹੋ ਗਿਆ ਘੰਟਾ ਡੇਢ ਘੰਟਾ ਭਿੱਜੇ ਹੋਏ ਨੂੰ। ਆਪਣਾ ਇੱਧਰ ਹੋ ਗਿਆ ਜੀ ਪੁਦੀਨਾ ਵਾਲਾ ਪਾਣੀ ਗ੍ਰੈਂਡ, ਪੁਦੀਨੇ ਦੀ ਚਟਣੀ ਬਣਾਵਾਂਗੇ। ਤੇ ਇੱਧਰ ਆਪਾਂ ਇਮਲੀ ਦੀ ਚਟਣੀ ਆ ਜਿਹੜੀ ਪਾਣੀ ਉਹ ਭਿਉਂ ਕੇ ਰੱਖੀ ਹੋਈ ਸੀ ਇਮਲੀ ਗਰਮ ਪਾਣੀ 'ਚ, ਉਹਨੂੰ ਮਿਕਸ ਕਰ ਲਿਆ। ਤੇ ਹੁਣ ਆਪਾਂ ਇਹਨੂੰ ਪੁਣ ਕੇ ਧਰਦੇ ਹਾਂ ਗੈਸ 'ਤੇ, ਵਿੱਚ ਪਾ ਕੇ ਗੁੜ ਤੇ ਮਿਰਚ ਮਸਾਲਾ ਥੋੜ੍ਹਾ ਥੋੜ੍ਹਾ, ਖੱਟ ਮਿੱਠੀ ਬਣੂਗੀ। ਹੁਣ ਆਪਾਂ ਧਰਤਾ ਜੀ ਇੱਥੇ ਡੋਂਗਾ, ਇਹਦੇ ਵਿੱਚ ਆਪਾਂ ਹੁਣ ਪਾਉਂਦੇ ਹਾਂ ਇਹ ਚਟਣੀ। ਇਹ ਸੰਘਣੀ ਹੋ ਗਈ ਨਾ ਕਰਕੇ ਪੌਣੀ ਵਿੱਚੋਂ ਨਿਕਲਦਾ ਘੱਟ। ਤੇ ਹੁਣ ਇਹ 'ਚ ਮੈਂ ਪਾ ਦਾਂ ਗੁੜ, ਖੰਡ ਥੋੜ੍ਹੀ ਜਿਹੀ ਹੈ ਨਾ, ਤੇ ਬਾਕੀ ਮਿਰਚ ਮਸਾਲੇ। ਹਾਂਜੀ, ਹੁਣ ਆਪਾਂ ਲੈ ਲਿਆ ਡੋਂਗਾ ਤੇ ਇਹਦੇ ਵਿੱਚ ਆਪਾਂ ਬਣਾਉਂਦੇ ਹਾਂ ਪੁਦੀਨੇ ਵਾਲਾ ਪਾਣੀ। ਹੁਣ ਆਪਾਂ ਇਹਦੇ 'ਚ ਪਾਉਣ ਲੈਣਾ ਸਾਰਾ ਪਾਣੀ। ਪਾਣੀ ਪਾ ਕੇ ਸਾਰਾ। ਹਾਂ, ਚਮਚਾ ਕੱਢ ਦੇ, ਚਮਚਾ ਵੱਡਾ ਵਿੱਚ ਰਹਿਣ ਦੇ। ਹੁਣ ਜਿਵੇਂ ਗੁੜ ਗੁੜ ਪਾਉਣਾ ਸਾਰਾ, ਇਹ ਤਾਂ ਕਿਉਂਕਿ ਗੈਸ ਤੇ ਨਾ ਹਿਲਾਉਂਦੇ ਰਹਿਣਾ ਪੈਣਾ। ਆ ਬਣ ਗਈ ਆਪਣਾ ਪਾਣੀ ਪੁਦੀਨੇ ਵਾਲਾ। ਇਮਲੀ ਵਾਲੀ ਜਿਹੜੀ ਚਟਨੀ ਆ ਉਹ ਆਪਣੀ ਧਰੀ ਹੋਈ ਆ ਗੈਸ ਤੇ, ਉਹ ਹਜੇ ਰਿੱਝੀ ਜਾਂਦੀ ਹੈ। ਜਦ ਥੋੜ੍ਹਾ ਜਿਹਾ ਗਾੜ੍ਹਾ ਹੋ ਗਿਆ, ਉਦੋਂ ਆਪਾਂ ਗੈਸ ਬੰਦ ਕਰ ਦਾਂਗੇ।
ਮੀਂਹ ਦੇ ਕੰਮ ਵਾਲਾ ਵਧਾ ਦੇ।
ਬਸ ਹੁਣ ਆਪਣੇ ਪਾਣੀ ਪੁਦੀਨੇ ਵਾਲਾ ਵੀ ਤਿਆਰ ਹੋ ਗਿਆ ਤੇ ਚਟਣੀ ਜਿਹੜੀ ਆਪਣੀ ਖੱਟ ਮਿੱਠੀ ਇਮਲੀ ਦੀ, ਇਹ ਵੀ ਤਿਆਰ ਹੋ ਗਈ। ਹੁਣ ਮੈਂ ਲੱਗੀ ਸੀ ਆਟਾ ਗੁੰਨਣ। ਆਟਾ ਆਪਾਂ ਕਣਕ ਦਾ ਹੀ ਲਿਆ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾਵਾਂਗੇ ਮੈਦਾ ਤੇ ਥੋੜ੍ਹਾ ਜਿਹਾ ਹੀ ਪਾਵਾਂਗੇ ਆਪਾਂ ਮਿੱਠਾ ਸੋਡਾ। ਆਟਾ ਗੁੰਨ ਕੇ ਇਹਨੂੰ ਮੈਂ ਰੈਸਟ ਦਵਾ ਦੂੰਗੀ ਤੇ ਉਸ ਤੋਂ ਬਾਅਦ ਘੰਟੇ ਕੁ ਦੀ ਰੈਸਟ ਦਵਾ ਕੇ ਉਹ ਤੋਂ ਬਾਅਦ ਬਣਾਵਾਂਗੇ ਗੋਲ ਗੱਪੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਹਾਂ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ ਆਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਜੀ 21 ਮਈ ਤੇ ਅੱਜ ਮੇਰੇ ਬੇਟੇ ਦਾ ਜੀ ਹੈਗਾ ਬਰਥਡੇ ਆ। ਤੇ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਤਾਂ ਉਸ ਦਿਨ ਸੰਡੇ ਨੂੰ ਅਰਦਾਸ ਕਰਵਾਤੀ ਸੀਗੀ ਤੇ ਅੱਜ ਆਪਾਂ ਘਰੇ ਸੈਲੀਬ੍ਰੇਟ ਕਰਾਂਗੇ, ਉਹਦਾ ਕਰਕੇ ਮੈਂ ਛੁੱਟੀ ਲਈ ਆ। ਵੈਸੇ ਤਾਂ ਮੇਰੀ ਛੁੱਟੀ ਲੂਣੇ ਦੀ ਨੂੰ ਮੰਡੇ ਨੂੰ ਹੁੰਦੀ ਹੈ, ਸੋਮਵਾਰ ਨੂੰ ਹੁੰਦੀ ਆ, ਤੇ ਅੱਜ ਮੈਂ ਫਿਰ ਚੇਂਜ ਕਰਵਾਈ ਆ, ਅੱਜ ਮੈਂ ਬੁੱਧਵਾਰ ਛੁੱਟੀ ਲਈ ਆ। ਤੇ ਇਹ ਕੰਮ ਤੇ ਗਏ ਆ, ਆ ਜਾਣਗੇ ਉਦੋਂ ਤੱਕ, ਤੇ ਮਹਿਕ ਵੀ ਸ਼ਾਮ ਤੱਕ ਆ ਜੂਗੀ। ਤੇ ਮੇਰੇ ਬ੍ਰਦਰ ਹੋਣੀ ਸਾਰੇ ਕੰਮ ਤੇ ਗਏ ਆ ਤੇ ਸਾਰੇ ਆ ਜਾਣਗੇ ਸ਼ਾਮ ਤੱਕ। ਤੇ ਫਿਲਹਾਲ ਤਾਂ ਮੈਂ ਹੁਣ ਫ੍ਰੀ ਹੋਈ ਸੀ ਕੰਮ ਕਰਕੇ ਤੇ ਅੱਜ ਬਣਾਉਣੇ ਆ ਗੋਲ ਗੱਪੇ ਮੇਰੇ ਬੇਟੇ ਦੀ ਫਰਮਾਇਸ਼ ਤੇ। ਉਹ ਕਹਿੰਦਾ, "ਮੰਮਾ, ਗੋਲ ਗੱਪੇ ਬਣਾਇਓ।" ਉਹਦਾ ਮੈਂ ਸਮਾਨ ਸਾਰਾ ਤਿਆਰ ਕਰਕੇ ਹਟੀ ਹਾਂ ਤੇ ਹੁਣ ਬਸ ਮੈਂ ਲੱਗੀ ਸੀ ਗੋਲ ਗੱਪੇ ਬਣਾਉਣ। ਮੈਂ ਕਿਹਾ ਚਲੋ ਨਾਲ ਆਪਾਂ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ ਤੇ ਫਿਰ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਨਾਲ ਦੀ ਨਾਲ, ਆਪਣੇ ਨਾਲ ਬਣੇ ਰਹੋ। ਸ਼ਾਮ ਨੂੰ ਆਪਾਂ ਕਰਾਂਗੇ ਸੈਲੀਬ੍ਰੇਟ ਬਰਥਡੇ ਬੇਟੇ ਦਾ। ਤੇ ਗੁਰਦੁਆਰਾ ਸਾਹਿਬ ਤਾਂ ਆਪਾਂ ਉਸ ਦਿਨ ਅਰਦਾਸ ਕਰਵਾਤੀ ਸੀਗੀ। ਤੇ ਪਹਿਲਾਂ ਆਪਾਂ, ਮੈਂ ਕਿਹਾ ਚਲੋ 18ਵਾਂ ਬਰਥਡੇ ਆ ਬੇਟੇ ਦਾ, ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਕਰਵਾਵਾਂਗੇ। ਸਾਰੀ ਸੰਗਤ ਆਈ ਸੀਗੀ ਤੇ ਉਸ ਦਿਨ ਆਪਾਂ ਉੱਥੇ ਅਰਦਾਸ ਕਰਵਾਤੀ ਸੀ ਤੇ ਅੱਜ ਆਪਾਂ ਸ਼ਾਮ ਨੂੰ ਬੇਟੇ ਦੀ ਬਰਥਡੇ ਦਾ ਕੇਕ ਕੱਟਾਂਗੇ। ਤੇ ਠੀਕ ਹੈ ਜੀ, ਮਿਲਦੇ ਹਾਂ ਫਿਰ। ਤੇਲ ਪਹਿਲਾਂ ਫੁੱਲ ਤੇ ਪਾ ਕੇ ਕਲਕਾ ਲਈਏ। ਲੈ ਤੂੰ ਉਹ ਵੇਲ ਕੇ ਆਪਾਂ ਉਹ ਕਰਨ ਲੱਗੀ, ਵੇਲ ਕੇ ਵਿਚਾਲਿਓਂ ਫਿਰ। ਕੋਈ ਢੱਕਣ ਅੱਗੇ ਮੇਰੇ ਉੱਧਰਲੇ ਘਰੇ ਤਾਂ ਰੱਖਿਆ ਹੋਇਆ ਸੀ, ਹੁਣ ਪਤਾ ਨਹੀਂ ਨਾ ਰੋਲ ਰੋਲ ਦਿੱਤਾ ਹੋਣਾ ਗੋਲ ਗੱਪੇ ਬਣਾਉਣ ਵਾਸਤੇ। ਚਲੋ ਇੰਨਾ ਕੁ ਤੇਲ ਪਾਉਣਾ। ਅੱਛਾ, ਜੋ ਇੱਕ ਪਿਆਜ਼ ਦਾ ਕੱਟਾ, ਮੈਂ ਕੱਟਾਂ। ਆ ਲੈ ਲਈ ਢੱਕਣ, ਆ ਠੀਕ ਆ। ਲੈ ਮਿਸ਼ਰਣ ਤਾਂ ਮੈਂ ਤਿਆਰ ਕਰ ਲਾਂ ਸੱਚ, ਉਹਦੇ ਚ ਪਾਉਣ ਵਾਲਾ ਸਮਾਨ। ਸੌਖ ਵੀ ਤੂੰ ਇਹਨੂੰ ਵੇਲ ਓਨਾ ਚਿਰ ਮੈਂ ਮਿਸ਼ਰਣ ਚ ਉਹ ਪਿਆਜ਼ ਪਿਊਜ਼ ਪਾ ਲਾਂ, ਥੋੜਾ ਲੂਣ ਮਿਰਚ ਪਾ ਲਾਂ। ਆ ਸੈਮ ਵਾਲੇ ਤਾਂ ਧਰ ਲਈਏ ਹਨਾ, ਹਜੇ ਫੁੱਲ ਵਾਲੇ।
ਆ ਜਾ ਉੱਤੇ।
ਜ਼ੀਰੋ।
ਕੋਕਾ ਜ਼ੀਰੋ।
ਆਹ ਤਾਂ ਬਹੁਤ ਘੈਂਟ ਆ। ਹੈਂ? ਪੀ ਕੇ ਦੇਖਣਾ ਤੂੰ?
ਤੂੰ ਆਹ ਨਾ ਵੇਲ ਕੇ ਸੋ ਫਿਰ ਇਹਦੇ ਨਾਲ ਆਪਾਂ ਉਹ ਚੁੱਕਣਾ, ਦੂਜੇ ਨਾਲ। ਇਹਦੇ ਨਾਲ ਕੱਟਣਾ, ਕੱਟ ਕੱਟ ਕੇ ਪਾਵਾਂਗੇ।
ਆ ਗਿਆ ਮੈਂ ਬਾਹਰ। अभी आता हूँ।
ਆ ਜਾ, ਭਾਂਡੇ ਵੀ ਚੈਨ ਵਾਲੇ।
अभी आता हूँ।
ਟੋਕਰਾ ਭਰ ਕੇ। ਮੈਂ ਪਿਆਜ਼ ਪਾ ਦਾਂ ਉਹਦੇ?
ਅੱਛਾ।
ਬਾਅਦ ਚ ਤਾਂ ਹੋ ਗਈ।
ਹੋ ਗਈ। ਜਵਾਨੀਆਂ ਦੀ ਹੋਈ ਤਾਂ।
ਹੁਣ ਆਪਾਂ ਇੱਧਰ ਕਰ ਲਿਆ ਪਿਆਜ਼ ਤੇ ਆਲੂ ਦਾ ਮਿਸ਼ਰਣ ਤਿਆਰ, ਜਿਹੜੇ ਆਪਾਂ ਗੋਲ ਗੱਪਿਆਂ ਵਿੱਚ ਭਰਾਂਗੇ। ਬਣ ਗਿਆ। ਹੁਣ ਸਾਰੇ ਇਕੱਠੇ ਮੈਂ ਵੇਲਣਾ। ਇਹ ਤਾਂ ਮਾੜਾ ਜਿਹਾ ਆਪਾਂ ਚੈੱਕ ਹੀ ਕੀਤਾ ਸੀਗਾ ਵੀ ਆਟਾ ਠੀਕ ਹੈ। ਤੇ ਪਾ ਦਾਂਗੇ। ਹੁਣ ਪਲੇਟ ਚਾਹੀਦੀ ਆ ਰੱਖਣ ਵਾਸਤੇ। ਯਾਰ। ਅੱਗ ਤੇਜ਼ ਤਾਂ ਠੀਕ ਆ ਨਾ? ਦੇਖਿਆ, ਖੜ ਖੜ ਕਰਦੇ। ਗੋਲ ਗੱਪੇ ਵਾਲੇ ਭਾਈ, ਕਿੰਨੇ ਦੀ ਪਲੇਟ ਲਾਈ?
ਪਾਣੀ ਬਹੁਤ ਟੇਸਟੀ ਆ ਪੁਦੀਨੇ ਵਾਲਾ।
ਪਾਣੀ ਇਮਲੀ ਵਾਲਾ, ਇਹ ਚ ਮਿਸ਼ਰਣ ਪਾ ਲਾ। ਸਾਨੇ ਪਲੇਟ ਤਿਆਰ ਹੋ ਰਹੀ, ਆ ਜਾ। ਬਰਥਡੇ ਬੁਆਏ ਦੇ ਸਭ ਤੋਂ ਪਹਿਲਾਂ। ਬਰਥਡੇ ਬੁਆਏ ਮੇਰਾ ਉਹ ਆ ਰਿਹਾ।
ਨਾਈਸ।
ਮੰਮਾ ਨੇ ਦੇਖ ਲਾ ਤੇਰੀ ਫਰਮਾਇਸ਼ ਤੇ ਸਵੇਰ ਦਾ ਲੱਗਾ ਮੈਂ ਬਣਾਉਣ।
ਕੀ ਬਣ ਰਿਹਾ?
ਸਾਰੇ ਗੋਲ ਗੱਪੇ। ਲਾਡੋ ਦੀ ਫਰਮਾਇਸ਼ ਤੇ। ਖੜ ਜਾ ਸ਼ਾਮ।
ਤਿੱਖਾ ਘੱਟ ਆ ਨਾ ਇਹ ਢੱਕਣ। ਆਟਾ ਹੀ ਵਧੀਆ ਆ, ਗੁੰਨ ਕੇ ਰੱਖ ਲਿਆ ਨਾ, ਉਹਦੇ ਨਾਲ ਵਧੀਆ ਬਣ
ਵਧੀਆ ਹੋ ਗਿਆ। ਅੱਛਾ ਨਾ ਯਾਰ, ਕਿੰਨਾ ਟੇਸਟੀ ਆ ਨਾ। ਤੇ ਦੱਸਦਾ ਆਪਾਂ ਜ਼ੀਰੋ ਵਾਲਾ ਨਾ ਹੀ ਲਿਆਉਂਦੇ।
ਨਹੀਂ, ਮੈਂ ਜੀਰੋ ਹੀ ਪੀਣਾ।
ਤੂੰ ਜ਼ੀਰੋ ਹੀ ਪੀਣਾ?
ਦੇਖਦਾ ਹੁੰਨਾ, ਚਾਚਾ 20 ਤੱਕ ਗਿਣਤੀ ਸਿੱਖ ਗਿਆ, ਦੇਖਿਆ।
ਲੈ ਕੇ ਆਹ ਚ ਪਾ ਲਈਏ ਪਾਣੀ। ਹੁਣ ਮੈਂ ਲੱਗੀ ਆ ਜੀ ਖਾਣ, ਇਹ ਖਾ ਹਟੇ ਆ। ਹੁਣ ਇਹਨਾਂ ਨੂੰ ਲਾਉਂਦੀ ਆ ਬਣਾਉਣ। ਤੇ ਆ ਜਿਵੇਂ ਆਪਾਂ ਰੇਹੜੀ ਵਾਲੇ ਗਲਾਸ ਜੀ ਨੀ ਪਾ ਕੇ ਦਿੰਦੇ ਹੁੰਦੇ ਪਾਣੀ, ਸਾਨੂੰ ਵੀ ਕੱਢਿਆ ਹੋਇਆ। ਗਰਮ ਗਰਮ ਹੀ ਆਉਂਦੇ ਮੈਨੂੰ ਤਾਂ।
ਇਹ ਠੰਡੇ ਠੰਡੇ, ਠੰਡੇ ਠੰਡੇ ਕਿੱਧਰ ਜਾਣਗੇ?
ਆਹ ਚਟਨੀ ਬਾਹਲੀ ਘੈਂਟ ਲੱਗਦੀ ਮੈਨੂੰ। ਸੌਸਾਂ ਦੋਨੇ ਹੀ ਵੈਸੇ।
ਬਹੁਤ ਸਵਾਦ ਬਣੀ।
ਇਹਦੇ ਨਾਲ ਆਪਾਂ ਪਕੌੜੇ ਬਣਾਵਾਂਗੇ, ਹਨਾ? ਪਕੌੜੇ ਜਾਂ ਬ੍ਰੈਡ। ਅਗਲੀ ਛੁੱਟੀ। ਹੁਣ ਇਹ ਲੱਗੇ ਮਾਮਾ ਭਾਂਜਾ ਬਣਾਉਣ ਤੇ ਮੈਂ ਲੱਗੀ ਆਂ ਖਾਣ ਗੋਲ ਗੱਪਾ। ਆਪਾਂ ਤੋੜੇ 'ਚ ਪਾਣੀ ਬਣਾਉਣਾ ਸੀ, ਅਸਲ ਵਿੱਚ ਰੇਹੜੀ ਲਾਉਣੀ। ਹਾਂਜੀ, ਗੋਲ ਗੱਪੇ ਖਾ ਕੇ ਤੇ ਹੁਣ ਆਪਾਂ ਲਿਆਂਦੀ ਕੌਫੀ, ਕੌਫੀ ਪੀਣ ਲੱਗੇ ਆ। ਇਹ ਹਜੇ ਆਏ ਨਹੀਂ ਕੰਮ ਤੋਂ ਤੇ ਇਹਨਾਂ ਨੇ ਬਣਾ ਕੇ ਰੱਖਤੇ ਆ। ਮੈਂ ਕਿਹਾ ਚਲ ਜਦੋਂ ਇਹ ਆਏ ਤੇ ਉਦੋਂ ਖਾ ਲੈਣਗੇ। ਆਇਆ ਕੰਮ ਤੋਂ, ਲੱਗੇ ਆ ਖਾਣ ਗੋਲ ਗੱਪੇ। ਤੇ ਮਾਮਾ ਭਾਂਜਾ ਖਾ ਪੀ ਕੇ ਹੁਣ ਹਾਜ਼ਮ ਕਰੀ ਜਾਂਦੇ ਆ ਮਾਮਾ ਭਾਂਜਾ।
ਕੁਛ ਅਸੀਂ ਵੀ ਬਣਾਏ ਆ, ਆਪਾਂ ਲੂਮੇ ਬਣਾ ਦੇ।
ਆਏ ਓਏ।
ਗੋਲ ਗੱਪੇ।
ਗੋਲ ਗੱਪੇ ਖਾਓ।
ਨਾਲ ਇੱਧਰ ਧਰ ਲਿਆ ਆਪਾਂ ਤਵਾ ਰੋਟੀ ਨੂੰ, ਕਿਉਂਕਿ ਜਿਹੜੇ ਬੰਦਿਆਂ ਦੇ ਗੋਲ ਗੱਪੇ ਹਾਜ਼ਮ ਹੋ ਗਏ, ਹੁਣ ਉਹ ਰੋਟੀ ਖਾਣਗੇ। ਤੇ ਮੂੰਗੀ ਦੀ ਦਾਲ ਸੀਗੀ। ਕਿੱਦਾਂ ਸਾਨੂੰ?